ਦੋਸਤੋ, ਸਾਡੇ ਪੰਜਾਬ ਦੇ ਵਿੱਚ ਘਰੇਲੂ ਬਗੀਚੇ ਵਿੱਚ ਤੇ ਜਾਂ ਜਿੱਥੇ ਖੇਤ ਦੇ ਉੱਤੇ ਮੋਟਰਾਂ ਦੇ ਉੱਪਰ ਪਿਛਲੇ ਕੁਝ ਸਮੇਂ ਤੋਂ ਫਲਦਾਰ ਪੌਦੇ ਲਾਉਣ ਦਾ ਰੁਝਾਨ ਵਧਿਆ, ਜਿਹੜੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਚੰਗੀ ਗੱਲ ਹੈ। ਪਰ ਨਾਲ ਦੀ ਨਾਲ ਇਹ ਵੀ ਗੱਲ ਯਾਦ ਰੱਖਣ ਵਾਲੀ ਹੈ ਕਿ ਜਿੱਥੇ ਸਾਡੇ ਕੋਲੇ ਰਵਾਇਤੀ ਰੁੱਖ ਉਨੀ ਧਿਆਨ ਨਹੀਂ ਮੰਗਦੇਗੇ, ਇਹ ਜਿਹੜੇ ਫਲਦਾਰ ਪੌਦੇ ਹੈ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਣਾ ਪੈਂਦਾ ਹੈ। ਇਹਨਾਂ ਨੂੰ ਸਮੱਸਿਆਵਾਂ ਵੀ ਕਾਫੀ ਆਉਂਦੀਆਂ ਤੇ ਅਕਸਰ ਹੀ ਦੋਸਤ ਪੁੱਛਦੇ ਨੇ ਕਿ ਫਲਦਾਰ ਪੌਦੇ ਲਾਏ ਨੇ, ਉਹਨਾਂ ਨੂੰ ਫਲ ਸਹੀ ਤਰੀਕੇ ਨਾਲ ਲੱਗੇ ਤੇ ਵੀ ਖਾਸ ਤੌਰ ਦੇ ਉੱਤੇ ਖਾਦ ਇਹਨੂੰ ਕਿਹੜੀ ਪਾਈਏ। ਤਾਂ ਉਸ ਦੇ ਸੰਬੰਧ 'ਚ ਤੁਹਾਡੇ ਨਾਲ ਅੱਜ ਆਪਾਂ ਗੱਲ ਕਰਾਂਗੇ ਕਿ ਵੈਸੇ ਤਾਂ ਪੰਜਾਬ ਦੇ ਵਿੱਚ 15-20 ਕਿਸਮ ਦੇ ਫਲਦਾਰ ਪੌਦੇ ਲਾਏ ਜਾਂਦੇ ਆ ਤੇ ਆਮ ਤੌਰ ਦੇ ਉੱਤੇ ਧਾਰਨਾ ਇਹ ਬਣੀ ਹੋਈ ਹੈ ਕਿ ਰੂੜੀ ਦੀ ਖਾਦ ਇਹਨਾਂ ਨੂੰ ਦਸੰਬਰ ਦੇ ਵਿੱਚ ਪਾਈ ਜਾਂਦੀ ਹੈ। ਪਰ ਕੁਝ ਕੁ ਪੌਦੇ ਨੇ, ਖਾਸ ਤੌਰ ਦੇ ਉੱਤੇ ਅਮਰੂਦ ਤੇ ਬੇਰੀ, ਜਿਸ ਨੂੰ ਹੁਣ ਅਸੀਂ ਮਈ ਦੇ ਮਹੀਨੇ ਵਿੱਚ ਰੂੜੀ ਦੀ ਖਾਦ ਪਾਉਣੀ ਹੈ। ਬਾਕੀ ਪੌਦਿਆਂ ਨੂੰ ਅਸੀਂ ਦਸੰਬਰ ਜਨਵਰੀ ਦੇ ਵਿੱਚ ਹੀ ਪਾਉਣੀ ਹੈ। ਹੁਣ ਆਪਾਂ ਇਹਦੀ ਡੋਜ਼ ਦੀ ਗੱਲ ਕਰਦੇ ਹਾਂ। ਜਿਹੜਾ ਅਮਰੂਦ ਹੈ, ਇਹਦੇ ਵਿੱਚ ਜਿਹੜੀ ਰੂੜੀ ਦੀ ਖਾਦ ਆ ਉਹ ਅਸੀਂ 10 ਕਿਲੋ ਪ੍ਰਤੀ ਬੂਟਾ ਪ੍ਰਤੀ ਸਾਲ। ਕਹਿਣ ਤੋਂ ਭਾਵ ਇਹ ਹੈ ਵੀ ਜੇ ਸਾਡੇ ਕੋਲੇ ਅਮਰੂਦ ਦਾ ਪੌਦਾ 1 ਸਾਲ ਦਾ ਤਾਂ ਹੋ ਗਿਆ, ਤਾਂ ਉਹਨੂੰ ਅਸੀਂ ਹੁਣ 10 ਕਿਲੋ ਰੂੜੀ ਦੀ ਖਾਦ ਪਾਉਣੀ ਹੈ ਤੇ ਜੇ ਉਹ 2 ਸਾਲ ਦਾ ਤਾਂ 20 ਕਿਲੋ, ਜੇ 3 ਸਾਲ ਦਾ 30 ਕਿਲੋ, ਇਸ ਤਰੀਕੇ ਨਾਲ ਅਸੀਂ ਵਧਾਉਣੀ ਹੈ। ਨਾਲ ਦੀ ਨਾਲ ਆਪਾਂ ਗੱਲ ਕਰ ਲਈਏ ਬਾਕੀ ਜਿਹੜੀਆਂ ਰਸਾਇਣਿਕ ਖਾਦਾਂ ਹੈ, ਜਿਹੜੀਆਂ ਰਸਾਇਣਿਕ ਖਾਦਾਂ ਹੈਗੀਆਂ ਉਹ ਵੀ ਅਮਰੂਦ ਦੇ ਵਿੱਚ ਜਿਹੜਾ ਅਸੀਂ ਯੂਰੀਆ ਪਾਉਣਾ ਹੈ, ਇਹ 100 ਗ੍ਰਾਮ ਪ੍ਰਤੀ ਬੂਟੇ ਦੇ ਹਿਸਾਬ ਨਾਲ 1 ਸਾਲ ਦੇ ਪੌਦੇ ਨੂੰ ਪਾਉਣਾ ਹੁੰਦਾ। ਪਰ ਕਿਉਂਕਿ ਅਸੀਂ ਇਹ ਦੋ ਇਹਦੀਆਂ ਕਿਸ਼ਤਾਂ ਵਿੱਚ ਦੇਣੇ, ਆਪਾਂ ਹੁਣ ਵਾਲੀ ਕਿਸ਼ਤ ਦੀ ਗੱਲ ਕਰਾਂਗੇ, ਜਿਹੜੀ ਹੁਣ ਰੂੜੀ ਦੀ ਖਾਦ ਦੇ ਨਾਲ ਅਸੀਂ ਕਿਸ਼ਤ ਦੇਣੀ ਹੈ, ਉਸ ਹਿਸਾਬ ਨਾਲ ਸਾਡੇ ਕੋਲੇ 50 ਗ੍ਰਾਮ ਜਿਹੜੀ ਯੂਰੀਆ ਖਾਦ ਹੈਗੀ ਆ ਉਹ 1 ਸਾਲ ਦੇ ਪੌਦੇ ਦੇ ਹਿਸਾਬ ਨਾਲ ਅਸੀਂ ਦੇਣੀ ਹੈ। ਜੇ 2 ਸਾਲ ਦਾ ਪੌਦਾ ਤਾਂ 100 ਗ੍ਰਾਮ ਹੋ ਜਾਏਗੀ ਤੇ 3 ਸਾਲ ਦਾ ਤਾਂ 150 ਗ੍ਰਾਮ ਹੋ ਜਾਏਗੀ। ਤੇ 50 ਗ੍ਰਾਮ ਆਪਾਂ ਕਹਿ ਸਕਦੇ ਹਾਂ ਵੀ 5 ਵੱਡੇ ਚਮਚੇ, 10 ਚਮਚੇ ਬਣ ਜਾਣਗੇ, ਕਿਉਂਕਿ 5 ਗ੍ਰਾਮ ਦਾ ਇੱਕ ਚਮਚਾ ਅਸੀਂ ਗਿਣਦੇ ਹਾਂ। ਉਸ ਤੋਂ ਬਾਅਦ ਸੁਪਰ ਹੈ, ਜੇ ਸੁਪਰ ਫਾਸਫੇਟ ਜਿਹੜਾ ਹੈਗਾ ਅਸੀਂ ਉਹ ਜਿਹਨੂੰ ਅਸੀਂ ਕਹਿੰਦੇ ਹਾਂ ਪਾਈਆ ਕੁ, ਯਾਨੀ ਦੀ 200 ਤੋਂ 250 ਗ੍ਰਾਮ ਜਿਹੜੀ ਪ੍ਰਤੀ ਬੂਟਾ ਪ੍ਰਤੀ ਸਾਲ, ਜੋ 1 ਸਾਲ ਦਾ ਤਾਂ 250 ਗ੍ਰਾਮ, ਜੇ 2 ਸਾਲ ਦਾ ਤਾਂ 500 ਗ੍ਰਾਮ, ਇਸ ਤਰੀਕੇ ਨਾਲ ਅਸੀਂ ਦੇਣੀ ਹੈ। ਤੇ ਇਹੀ ਸਾਡੇ ਕੋਲੇ ਮੁੱਖ ਖਾਦਾਂ ਹੁੰਦੀਆਂ NPK। ਉਸ ਤੋਂ ਬਾਅਦ ਹੈਗੀ ਪੋਟਾਸ਼ ਸਾਡੇ ਕੋਲੇ, ਤੇ ਪੋਟਾਸ਼ ਅਸੀਂ 50 ਗ੍ਰਾਮ ਪ੍ਰਤੀ ਸਾਲ ਪ੍ਰਤੀ ਬੂਟਾ ਇਹਨੂੰ ਇਹ ਡੋਜ਼ ਦੇਣੀ ਹੈ। ਉਸ ਤੋਂ ਅਗਲਾ ਸਾਡਾ ਪੌਦਾ ਹੈਗਾ ਬੇਰੀ। ਬੇਰੀ ਦੀ ਪਹਿਲੀ ਗੱਲ ਤਾਂ ਅੱਜ ਕੱਲ੍ਹ ਤੁਸੀਂ ਜੇ ਨਹੀਂ ਕੀਤੀ ਤਾਂ ਕਾਂਟ ਛਾਂਟ ਕਰ ਦਿਓ, ਉਹਨੂੰ ਕੰਟਰੋਲ ਕਰ ਲਓ ਕਿਸੇ ਹੱਦ ਤੱਕ, ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤਾਂ ਇਹਨੂੰ ਜਿੱਥੇ ਅਸੀਂ ਰੂੜੀ ਦੀ ਖਾਦ ਪਾਉਣੀ ਆ ਉਹ 20 ਕਿਲੋਗ੍ਰਾਮ ਪ੍ਰਤੀ ਬੂਟਾ ਪ੍ਰਤੀ ਸਾਲ, ਇਹ ਅਸੀਂ ਮਈ ਜੂਨ ਦੇ ਮਹੀਨੇ ਵਿੱਚ ਪਾ ਸਕਦੇ ਹਾਂ।
ਤੇ ਜਿੱਥੇ ਤੱਕ ਗੱਲ ਹੈਗੀ ਆ ਯੂਰੀਏ ਦੀ ਡੋਜ਼, ਅਸੀਂ ਇੱਥੇ ਇਹਨੂੰ ਨਹੀਂ ਦੇਣੀ। ਸੁਪਰ ਫਾਸਫੇਟ ਜਿਹੜਾ ਹੈਗਾ ਉਹ ਹੀ 250 ਗ੍ਰਾਮ ਜਿਹੜਾ ਪ੍ਰਤੀ ਬੂਟਾ ਪ੍ਰਤੀ ਸਾਲ ਇਹ ਦੇਣਾ। ਸਾਡੇ ਕੋਲੇ ਨਿੰਬੂ ਜਾਤੀ ਦੇ ਪੌਦੇ ਵੀ ਲੱਗੇ ਹੋਏ ਨੇ ਕਾਫੀ। ਇਹਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਜਾਂ ਅਸੀਂ ਪਸੰਦ ਕਰਦੇ ਹਾਂ ਕਿੰਨੂ ਦਾ ਬੂਟਾ ਹੈ। ਤੇ ਕਿੰਨੂ ਨੂੰ ਜਿਹੜੀ ਰੂੜੀ ਦੀ ਖਾਦ ਆ ਉਹ ਦਸੰਬਰ ਦੇ ਵਿੱਚ ਤੁਸੀਂ ਪਾ ਚੁੱਕੇ ਹੋ, ਨਹੀਂ ਤਾਂ ਫਿਰ ਦਸੰਬਰ ਤੱਕ ਉਡੀਕ ਕਰੋ, ਉਹੀ 10 ਕਿਲੋ ਦੀ ਡੋਜ਼ ਆ ਉਹਦੀ। ਤੇ ਕਿੰਨੂ ਦੇ ਵਿੱਚ ਯੂਰੀਆ ਅਸੀਂ ਕੁੱਲ 250 ਗ੍ਰਾਮ ਪ੍ਰਤੀ ਸਾਲ ਪ੍ਰਤੀ ਬੂਟਾ ਪਾਉਣਾ ਹੁੰਦਾ, ਪਰ ਅਸੀਂ ਇੱਕ ਇਹਦੀ ਅੱਧੀ ਡੋਜ਼ ਦੇਣੀ ਹੈ। ਇਸ ਕਰਕੇ 125 ਗ੍ਰਾਮ ਯੂਰੀਆ ਅਸੀਂ ਪ੍ਰਤੀ ਬੂਟਾ ਪ੍ਰਤੀ ਸਾਲ ਉਸ ਹਿਸਾਬ ਨਾਲ ਦੇ ਸਕਦੇ ਹਾਂ। ਬਗੈਰ ਕਿੰਨੂ ਤੋਂ ਪੌਦੇ ਹੈਗੇ ਆ ਨਿੰਬੂ ਜਾਤੀ ਦੇ, ਬਾਕੀ ਨਿੰਬੂ ਹੋ ਗਿਆ, ਮਾਲਟਾ ਹੋ ਗਿਆ, ਮੌਸਮੀ ਹੋ ਗਿਆ, ਜਾਫਾ ਹੋ ਗਿਆ, ਜੋ ਵੀ ਹੈਗਾ, ਉਹਦੀ ਡੋਜ਼ ਘੱਟ ਹੈ। ਉਹ ਅਸੀਂ 50 ਗ੍ਰਾਮ ਯੂਰੀਆ ਜਿਹੜਾ ਹੈਗਾ ਪ੍ਰਤੀ ਪੌਦਾ ਪ੍ਰਤੀ ਸਾਲ ਪਾਉਣਾ। ਤੇ ਬਾਕੀ ਜਿਹੜੀ ਦੀ ਹੈਗੀ ਹੈ ਫਾਸਫੋਰਸ ਤੇ ਪੋਟਾਸ਼ ਦੀ, ਇਹ ਡੋਜ਼ ਅਸੀਂ ਹੁਣ ਨਹੀਂ ਦੇਣੀ। ਹਾਂ, ਇਹਦੇ ਵਿੱਚ ਸਾਡੇ ਕੋਲੇ ਇੱਕ ਸਪਰੇਅ ਹੈਗੀ ਹੈ ਜਿਹਨੂੰ ਅਸੀਂ ਜ਼ਿੰਕ ਸਲਫੇਟ ਤੇ ਮੈਂਗਨੀਜ਼ ਇਹ ਦੇਣੀ ਹੈ। ਇਹ ਅਸੀਂ 5 ਗ੍ਰਾਮ ਜ਼ਿੰਕ ਸਲਫੇਟ ਤੇ 3 ਗ੍ਰਾਮ ਮੈਂਗਨੀਜ਼, ਇਹਨਾਂ ਦੋਹਾਂ ਨੂੰ ਮਿਲਾ ਕੇ 1 ਲੀਟਰ ਪਾਣੀ ਦੇ ਹਿਸਾਬ ਨਾਲ ਸਪਰੇਅ ਕਰਨੀ ਹੈ, ਜਿਹੜੀ ਅਸੀਂ ਅਖੀਰ ਅਪ੍ਰੈਲ ਤੋਂ ਜਾਂ ਸ਼ੁਰੂ ਆਪਾਂ ਕਹਿ ਲਓ ਵੀ ਮਈ ਤੋਂ ਕਰਕੇ ਤੇ ਮਈ, ਜੂਨ, ਜੁਲਾਈ, ਅਗਸਤ ਤੱਕ ਕਰਨੀ ਹੈ। ਇਹ ਹਫਤੇ ਹਫਤੇ ਉੱਤੇ ਅਸੀਂ ਇਹ ਕਰਨੀ ਹੈ। ਇਸ ਤਰ੍ਹਾਂ ਕਿ ਜਿਹੜਾ ਸਾਡਾ ਫਲ ਹੈ ਉਹਦੀ ਕੁਆਲਿਟੀ ਵੀ ਬਣੇਗੀ ਤੇ ਫਲ ਡਿੱਗਦਾ ਵੀ ਨਹੀਂ। ਬਾਕੀ ਜਿੰਨੇ ਵੀ ਪੌਦੇ ਹੈਗੇ ਆ ਉਹਨਾਂ ਦੇ ਵਿੱਚ ਖਾਦ ਜਦੋਂ ਜਦੋਂ ਵੀ ਪਾਉਣ ਦਾ ਸਮਾਂ ਆਏਗਾ, ਉਦੋਂ ਪਹਿਲਾਂ ਤੁਹਾਨੂੰ ਦੱਸ ਦਿੱਤਾ ਜਾਏਗਾ। ਪੂਰੇ ਸਾਲ ਦਾ ਸ਼ਡਿਊਲ ਤੁਹਾਨੂੰ ਯਾਦ ਨਹੀਂ ਰਹਿਣਾ ਤੇ ਇਸ ਕਰਕੇ ਗੱਲ ਥੋੜ੍ਹੀ ਜਿਹੀ ਰੌਲਕ ਝੋਲੇ ਪੈ ਜੂਗੀ। ਸੋ ਕਾਫੀ ਦੋਸਤਾਂ ਦੇ ਫੋਨ ਆਏ ਸੀ, ਕਾਫੀ ਪੁੱਛ ਰਹੇ ਸੀ ਬਈ ਇਹਨੂੰ ਕੀ ਕੁਛ ਅਸੀਂ ਪਾਉਣਾ। ਤੇ ਬਾਕੀ ਜੇ ਕੋਈ ਹੋਰ ਵੀ ਸਮੱਸਿਆ ਤੁਹਾਡੀਆਂ ਹੈਗੀਆਂ ਤਾਂ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।